ਸਵੇਰੇ ਸਵੇਰੇ ਸੈਰ ਕਰਨ ਵੇਲੇ ਭੁੱਲ ਕੇ ਵੀ ਨਾ ਕਰਿਓ ਇਹ ਗਲਤੀਆਂ, ਕਿਤੇ ਫਾਇਦੇ ਦੀ ਥਾਂ ਨਾ ਹੋ ਜਾਵੇ ਤੁਹਾਨੂੰ ਨੁਕਸਾਨ। ਸਵੇਰ ਦੇ ਵੇਲੇ ਸੈਰ ਕਰਨ ਵੇਲੇ ਕਿਤੇ ਤੁਸੀਂ ਵੀ ਤਾਂ ਇਹ ਗਲਤੀਆਂ ਨਹੀਂ ਕਰਦੇ? ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਸਵੇਰ ਦੇ ਵੇਲੇ ਸੈਰ ਕਰਨਾ ਇੱਕ ਤੰਦਰੁਸਤ ਸਿਹਤ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਡਾਕਟਰ ਵੀ ਇਹ ਸਲਾਹ ਤੁਹਾਨੂੰ ਦਿੰਦੇ ਨੇ ਕਿ ਸਵੇਰ ਦੇ ਵੇਲੇ ਸੈਰ ਕਰਿਆ ਕਰੋ, ਪਰ ਕੁਝ ਅਜਿਹੇ ਵੀ ਲੋਕ ਹੁੰਦੇ ਨੇ ਜੋ ਸੈਰ ਕਰਨ ਵੇਲੇ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਨੇ, ਕਿਤੇ ਉਹਨਾਂ ਨੂੰ ਫਾਇਦੇ ਦੀ ਥਾਂ ਨੁਕਸਾਨ ਹੋਣ ਲੱਗ ਜਾਂਦਾ। ਉਹ ਕਿਹੜੀਆਂ-ਕਿਹੜੀਆਂ ਗਲਤੀਆਂ ਨੇ, ਉਹ ਵੀ ਤੁਸੀਂ ਧਿਆਨ ਨਾਲ ਸੁਣਿਓ ਤੇ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਇਸ ਨੂੰ ਲਾਗੂ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਸੈਰ ਦੀ, ਤਾਂ ਅੱਜ ਦੀ ਜੀਵਨ ਸ਼ੈਲੀ ਦੇ ਵਿੱਚ ਸਿਹਤਮੰਦ ਰਹਿਣ ਦੇ ਲਈ ਸੈਰ ਤੇ ਕਸਰਤ ਕਰਨਾ ਬੇਹੱਦ ਜ਼ਰੂਰੀ ਹੈ। ਇਸ ਦੇ ਲਈ ਸਭ ਤੋਂ ਬਹੁਤ ਸਾਰੇ ਦੱਸ ਦਈਏ ਕਿ ਇਸ ਦੇ ਲਈ ਬਹੁਤ ਸਾਰੇ ਲੋਕ ਸਵੇਰੇ ਜਾਂ ਫਿਰ ਸ਼ਾਮ ਦੇ ਵੇਲੇ ਸੈਰ ਵੀ ਕਰਦੇ ਨੇ। ਸਿਹਤ ਮਾਹਿਰਾਂ ਦਾ ਮੰਨਣਾ ਹੈਗਾ ਕਿ ਸੈਰ ਇੱਕ ਆਸਾਨ ਤੇ ਕੁਦਰਤੀ ਕਸਰਤ ਹੈ, ਜੋ ਨਾ ਸਿਰਫ ਸਰੀਰ ਨੂੰ ਜੋ ਕਿ ਕਿਰਿਆਸ਼ੀਲ ਰੱਖਦੀ ਹੈ, ਸਗੋਂ ਕਈ ਗੰਭੀਰ ਬਿਮਾਰੀਆਂ ਨੂੰ ਰੋਕਣ ਦੇ ਵਿੱਚ ਵੀ ਮਦਦ ਕਰਦੀ ਹੈ। ਪਰ ਅਕਸਰ ਲੋਕ ਸੈਰ ਕਰਦੇ ਸਮੇਂ ਕੁਝ ਗਲਤੀਆਂ ਕਰਦੇ ਨੇ, ਜਿਸ ਦੇ ਕਾਰਨ ਉਹਨਾਂ ਨੂੰ walk ਦਾ ਪੂਰਾ ਲਾਭ ਨਹੀਂ ਮਿਲਦਾ। ਤਾਂ ਸੂਤਰਾਂ ਦੇ ਮੁਤਾਬਕ ਇਸ ਦੇ ਉੱਤੇ ਡਾਕਟਰ ਦੱਸਦੇ ਕਿ ਬਿਮਲ ਛਾਬੇੜ ਦਾ ਕਹਿਣਾ ਹੈਗਾ ਕਿ ਜੇਕਰ ਤੁਸੀਂ ਸੈਰ ਕਰਦੇ ਸਮੇਂ ਸਹੀ ਤਰੀਕੇ ਦੀ ਪਾਲਣਾ ਨਹੀਂ ਕਰਦੇ ਤਾਂ ਇਹ ਤੁਹਾਡੀ ਸਿਹਤ ਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਭਾਵ ਜੇਕਰ ਸੈਰ ਕਰਦੇ ਸਮੇਂ ਕੁਝ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਇਹ ਫਾਇਦੇ ਦੀ ਥਾਂ ਤੁਹਾਨੂੰ ਨੁਕਸਾਨ ਸਾਬਤ ਹੋ ਸਕਦੀ ਹੈ। ਆਓ ਜਾਣਦੇ ਹਾਂ ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਰੱਖਣੀਆਂ ਨੇ। ਸਭ ਤੋਂ ਪਹਿਲਾਂ ਬਹੁਤ ਹੌਲੀ-ਹੌਲੀ ਤੁਰਨਾ। ਬਹੁਤ ਸਾਰੇ ਲੋਕ ਵਾਕਿੰਗ ਨੂੰ ਸਿਰਫ ਇੱਕ ਆਰਾਮਦਾਇਕ ਸੈਰ ਸਮਝਦੇ ਨੇ, ਪਰ ਫਿਟਨੈਸ ਦੇ ਲਈ ਤੁਰਦੇ ਸਮੇਂ ਗਤੀ ਦਾ ਧਿਆਨ ਰੱਖਣਾ ਜ਼ਰੂਰੀ ਹੈ। ਬਹੁਤ ਹੌਲੀ ਤੁਰਨ ਦੇ ਨਾਲ ਕੈਲੋਰੀ ਨਹੀਂ ਬਰਨ ਹੁੰਦੀ ਹੈ, ਦਿਲ ਫੇਫੜਿਆਂ ਨੂੰ ਕਸਰਤ ਦਾ ਲਾਭ ਨਹੀਂ ਮਿਲਦਾ। ਸਿਹਤ ਮਾਹਿਰ ਦੇ ਅਨੁਸਾਰ ਤੁਰਦੇ ਸਮੇਂ ਤੁਹਾਡੀ ਗਤੀ ਅਜਿਹੀ ਹੋਣੀ ਚਾਹੀਦੀ ਹੈ ਕਿ ਤੁਸੀਂ ਗੱਲ ਕਰ ਸਕੋ ਪਰ ਸਾਹ ਥੋੜਾ ਤੇਜ਼ ਹੋਵੇ। ਫਿਰ ਹੈ ਝੁਕਿਆ ਹੋਇਆ ਸਰੀਰ। ਅਕਸਰ ਲੋਕ ਮੋਬਾਈਲ ਦੇਖਦੇ ਹੋਏ ਜਾਂ ਫਿਰ ਆਪਣਾ ਸਿਰ ਹੇਠਾਂ ਕਰਦੇ ਸੈਰ ਕਰਦੇ ਨੇ। ਇਸ ਨਾਲ ਪਿੱਠ ਤੇ ਗਰਦਨ ਦੇ ਦਰਦ ਦੀ ਸਮੱਸਿਆ ਵੱਧ ਸਕਦੀ ਹੈ। ਜਿਵੇਂ ਤੁਹਾਨੂੰ ਕਈ ਵਾਰ ਲੱਗ ਵੀ ਸਕਦਾ ਹੈ ਕਿ ਤੁਹਾਨੂੰ ਕਿਤੇ ਸਰਵਾਈਕਲ ਤਾਂ ਨਹੀਂ ਹੈ, ਪਰ ਅਜਿਹਾ ਨਹੀਂ ਹੁੰਦਾ। ਤੇ ਤੁਰਦੇ ਸਮੇਂ ਸਰੀਰ ਨੂੰ ਸਿੱਧਾ ਰੱਖਣਾ ਬਹੁਤ ਜ਼ਰੂਰੀ ਹੈ। ਤੁਹਾਡੀਆਂ ਅੱਖਾਂ ਅੱਗੇ ਹੋਣੀਆਂ ਚਾਹੀਦੀਆਂ ਨੇ ਤੇ ਮੋਢੇ ਆਰਾਮਦਾਇਕ ਹੋਣੇ ਚਾਹੀਦੇ ਨੇ। ਇਹ ਸਥਿਤੀ ਨਾ ਸਿਰਫ ਸਹੀ ਆਕਸੀਜਨ ਪ੍ਰਵਾਹ ਕਰਦੀ ਹੈ, ਕਰਨ ਦੇ ਵਿੱਚ ਮਦਦ ਕਰਦੀ ਹੈ, ਸਗੋਂ ਤੁਹਾਨੂੰ ਐਕਟਿਵ ਤੇ ਆਤਮ ਵਿਸ਼ਵਾਸੀ ਵੀ ਬਣਾਉਂਦੀ ਹੈ। ਫਿਰ ਗਲਤ ਜੁੱਤੇ ਪਹਿਨਣ ਦੇ ਨਾਲ ਸੈਰ ਕਰਦੇ ਕਰਨ ਵੇਲੇ ਅਕਸਰ ਆਰਾਮਦਾਇਕ ਜੁੱਤੇ ਨਾ ਪਾਉਣ ਦੀ ਗਲਤੀ ਕਰਦੇ ਨੇ। ਜੇਕਰ ਤੁਸੀਂ ਉੱਚੀ ਅੱਡੀ ਜਾਂ ਫਿਰ ਸਖਤ ਤਲੇ ਵਾਲੇ ਜੁੱਤੇ ਪਾ ਕੇ ਤੁਰਦੇ ਹੋ ਤਾਂ ਪੈਰਾਂ ਤੇ ਅੱਡੀਆਂ ਦੇ ਵਿੱਚ ਦਰਦ ਹੋ ਸਕਦਾ ਹੈ। ਬਿਹਤਰ ਹੋਵੇਗਾ ਕਿ ਜੇਕਰ ਤੁਸੀਂ ਹਲਕੇ ਤੇ ਚੰਗੀ ਪਕੜ ਵਾਲੇ ਸਪੋਰਟਸ ਜੁੱਤੇ ਪਾਓ।
ਇਸ ਦੇ ਨਾਲ ਤੁਰਨਾ ਮਜ਼ੇਦਾਰ ਹੋਵੇਗਾ ਅਤੇ ਸਿਹਤ ਦੇ ਉੱਤੇ ਵੀ ਬੁਰਾ ਪ੍ਰਭਾਵ ਨਹੀਂ ਪਵੇਗਾ। ਫਿਰ ਖਾਲੀ ਪੇਟ ਜਾਂ ਫਿਰ ਜ਼ਿਆਦਾ ਖਾਣ ਤੋਂ ਬਾਅਦ ਬਿਲਕੁਲ ਵੀ ਨਹੀਂ ਤੁਰਨਾ। ਕੁਝ ਲੋਕ ਸਵੇਰੇ ਉੱਠਦੇ ਹੀ ਬਿਨਾਂ ਕੁਝ ਖਾਦੇ ਸੈਰ ਦੇ ਲਈ ਬਾਹਰ ਚਲੇ ਜਾਂਦੇ ਨੇ, ਜਦੋਂ ਕਿ ਕੁਝ ਖਾਣ ਤੋਂ ਤੁਰੰਤ ਬਾਅਦ ਤੁਰਨਾ ਸ਼ੁਰੂ ਕਰ ਦਿੰਦੇ ਨੇ। ਦੋਵੇਂ ਸਥਿਤੀਆਂ ਸਹੀ ਨਹੀਂ ਹੈ। ਖਾਲੀ ਪੇਟ ਤੁਰਨਾ ਤੁਰਨ ਦੇ ਨਾਲ ਊਰਜਾ ਜਲਦੀ ਖਤਮ ਹੋ ਜਾਂਦੀ ਹੈ ਤੇ ਥਕਾਵਟ ਹਾਵੀ ਹੋ ਜਾਂਦੀ ਹੈ। ਦੂਜੇ ਪਾਸੇ ਜ਼ਿਆਦਾ ਖਾਣ ਤੋਂ ਬਾਅਦ ਤੁਰਨ ਦੇ ਨਾਲ ਪੇਟ ਭਾਰੀ ਮਹਿਸੂਸ ਹੁੰਦਾ ਹੈ ਤੇ ਜੋ ਕਿ ਗੈਸਟ੍ਰਿਕ ਸਮੱਸਿਆਵਾਂ ਹੋ ਸਕਦੀਆਂ ਨੇ। ਤਾਂ ਕੁਝ ਹਲਕਾ ਫੁਲਕਾ ਜ਼ਰੂਰ ਖਾਇਆ ਕਰੋ ਸਵੇਰੇ, ਜਿਵੇਂ ਕਿ ਤੁਸੀਂ ਕੋਸਾ ਪਾਣੀ ਪੀਣ ਤੋਂ ਬਾਅਦ ਇੱਕ ਸੇਬ ਤੁਸੀਂ ਖਾ ਸਕਦੇ ਹੋ ਤੇ ਮਾੜਾ ਮੋਟਾ ਖਾ ਕੇ ਤਾਂ ਹੀ ਤੁਸੀਂ ਸੈਰ ਕਰਨ ਲਈ ਜਾ ਸਕਦੇ ਹੋ। ਫਿਰ ਆਉਂਦਾ ਹੈ ਸਟ੍ਰੈਚਿੰਗ ਨੂੰ ਨਜ਼ਰਅੰਦਾਜ਼ ਨਹੀਂ ਕਰਨਾ। ਸੈਰ ਤੋਂ ਪਹਿਲਾਂ ਤੇ ਬਾਅਦ ਸਟ੍ਰੈਚਿੰਗ ਬਹੁਤ ਮਹੱਤਵਪੂਰਨ ਹੈ। ਇਹ ਸਮੱਸਿਆ ਮਾਸਪੇਸ਼ੀਆਂ ਨੂੰ ਆਰਾਮ ਦਿੰਦਾ ਹੈ ਅਤੇ ਸੱਟ ਲੱਗਣ ਦਾ ਜੋਖਮ ਘਟਾਉਂਦਾ ਹੈ। ਬਿਨਾਂ ਸਟ੍ਰੈਚਿੰਗ ਦੇ ਤੁਰਨ ਦੇ ਨਾਲ ਲੱਤਾਂ ਦੇ ਵਿੱਚ ਅਕੜਾਵ ਤੇ ਮਾਸਪੇਸ਼ੀਆਂ ਦੇ ਵਿੱਚ ਦਰਦ ਹੋ ਸਕਦਾ ਹੈ। ਤਾਂ ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਬਜ਼ੁਰਗ ਹੋਵੇ ਚਾਹੇ ਨੌਜਵਾਨ ਪੀੜ੍ਹੀ ਕਿਉਂ ਨਾ ਹੋਵੇ, ਹਰ ਕੋਈ ਆਪਣੇ ਕਸਰਤ ਦੇ ਵੱਲ ਜ਼ਿਆਦਾ ਧਿਆਨ ਦਿੰਦੇ, ਫਿਟਨੈਸ ਦੇ ਵੱਲ ਧਿਆਨ ਦਿੰਦੇ ਨੇ, ਕਸਰਤ ਵੀ ਕਰਦੇ ਨੇ ਤੇ walk ਵੀ ਕਰਦੇ ਨੇ। ਪਰ ਕਸਰਤ ਤੇ ਸੈਰ ਦੇ ਵਿੱਚ ਬਹੁਤ ਫਰਕ ਹੈਗਾ। ਇੱਕ ਛੋਟਾ ਆਸਾਨ ਤਰੀਕਾ ਅਸੀਂ ਸੈਰ ਕਹਿ ਦਿੰਦੇ ਹਾਂ, ਪਰ ਸੈਰ ਕਰਨ ਦੇ ਵੀ ਨਿਯਮ ਹੁੰਦੇ ਨੇ। ਕਿਸ ਤਰੀਕੇ ਦੇ ਨਾਲ ਕਰਨੀ ਹੈ ਉਹ ਵੀ ਤੁਹਾਨੂੰ ਦੱਸ ਚੁੱਕੇ ਹਾਂ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਨਹੀਂ ਕਰਨਾ ਉਹ ਵੀ ਤੁਹਾਨੂੰ ਦੱਸ ਚੁੱਕੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੇ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।